ਆ ਦੇਖੋ ਵੀਰੇ, ਡਸਕੇ ਅੱਗ ਲੱਗੀ ਹੋਈ ਹੈਗੀ, ਛੱਕੜ ਨੂੰ ਲੱਗੀ ਆ, ਕਈ ਕਿੱਲੇ ਕਣਕ ਦੀ ਮੱਚ ਗਏ ਬਾਈ। ਸ਼ਾਬਾਸ਼, ਸ਼ਾਬਾਸ਼ ਮੁੰਡੇ, ਸ਼ਾਬਾਸ਼, ਸ਼ਾਬਾਸ਼ ਮੁੰਡੇ। ਹਵਾ ਤੇਜ਼ ਆ ਬਾਈ ਯਾਰ, ਹਨਾ? ਓਏ!
ਚੱਲੀ ਕਿਉਂ ਨਹੀਂ ਹੋ?
ਹੋਰ ਯਾਰ, ਆਹ ਤਾਂ ਬੁਝਾ ਦੇਣਾ। ਹਵਾ ਬਦਲ ਗਈ ਬਾਈ, ਹਵਾ ਬਦਲ ਗਈ ਭੈਣ ਚੋਦ ਦੀ। ਉਹ ਦੇਖੋ, ਹਵਾ ਵੱਧ ਗਈ ਬਾਈ।
ਓਏ, ਆ ਤਾਂ ਦੱਬ ਲਓ ਜਿਹੜੀ ਹੈਗੀ ਆ।
ਆਦੇ ਪਾਰੇ ਵੀਰੇ, ਢੇਰੀ ਤੇ। ਸੰਗਤ ਦਾ ਬਹੁਤ।
ਹਾਂ ਬਾਈ, ਹਾਂ, ਹਾਂ ਬਾਈ।
ਬੁਝ ਗਈ ਬਾਈ, ਬੁਝ ਗਈ। ਹੋ ਗਈ ਬਾਈ ਕੰਟਰੋਲ, ਥੋੜੀ ਰਹਿ ਗਈ ਬਾਈ। ਹਾਂ ਵੀਰੇ, ਹੋ ਗਈ ਬਾਈ। ਬਹੁਤ ਮੁੰਡਿਆਂ ਨੇ ਬਾਈ ਬਹੁਤ ਸਹਿਯੋਗ ਦਿੱਤਾ ਬਾਈ। ਸਾਰਾ ਪਿੰਡ ਹੀ ਪਹੁੰਚ ਚੁੱਕਿਆ ਬਈ ਇੱਥੇ ਲਗਭਗ। ਬਹੁਤ ਇਕੱਠ ਆ ਵੀਰੇ। ਉਹ ਤੁਹਾਡੇ ਸਾਹਮਣੇ ਲਗਭਗ ਕਾਬੂ ਪਾ ਲਿਆ ਜੀ ਅੱਗ ਤੇ।
ਪਾ ਲਿਆ ਬਈ ਕਾਬੂ ਅੱਗ ਤੇ। ਆਹ ਦੇਖੋ ਬਈ। ਹੋ ਗਈ ਬਾਈ ਕੰਟਰੋਲ। ਆਹ ਦੇਖੋ ਬਾਈ, ਟਰੈਕਟਰ ਵਾਲੇ ਵੀਰ ਬਹੁਤ ਸਹਿਯੋਗ ਦੇ ਰਹੇ ਨੇ ਬਾਈ। ਲੈ ਬਈ, ਕੰਟਰੋਲ ਹੋ ਗਿਆ ਬਈ ਅੱਗ ਤੇ। ਹੋ ਗਿਆ, ਹੋ ਗਿਆ, ਹੋ ਗਿਆ। ਮੋਟਰ ਛੜਾਈ ਆ?
ਮੋਟਰ ਨਹੀਂ, ਉਹ ਟੈਂਕਾਂ 'ਚ ਲਿਆਂਦੇ।
ਹਾਂ, ਹਾਂ, ਨਾ ਹੋ ਗਿਆ, ਬਸ ਬੁਝ ਗਈ। ਕਿਵੇਂ?